ਬਿਕਰਮਜੀਤ ਸਿੰਘ ਮਜੀਠੀਆ, ਜਿਹਨੂੰ ਪਿਛਲੇ ਦਿਨੀਂ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀਗਾ, ਜਿਹੜੇ ਤੱਥ ਸਾਹਮਣੇ ਆਏ ਆ, ਜਿਹੜੇ ਬੜੇ ਹੈਰਾਨ ਕਰਨ ਵਾਲੇ ਨੇ, ਬੜੇ ਰੌਚਕ ਨੇ। ਚਾਰ ਦਿਨ ਦਾ ਰਿਮਾਂਡ ਫਿਰ ਦੁਬਾਰਾ ਜਿਹੜਾ ਵਿਜੀਲੈਂਸ ਨੂੰ ਮਿਲਿਆ। ਸੋ ਮਾਨਯੋਗ ਕੋਰਟ ਨੇ ਇਹ ਮੰਨਿਆ ਕਿ ਇਹਨਾਂ ਸੱਤ ਦਿਨਾਂ ਦੇ ਦੌਰਾਨ ਜਿਹੜੀ ਵਿਜੀਲੈਂਸ ਨੇ ਜਾਂਚ ਕੀਤੀ, ਪੜਤਾਲ ਕੀਤੀ, ਉਹ ਕਾਫੀ ਤੱਥ ਨੇ ਜਿਹੜੇ ਰਿਕਾਰਡ ਵੱਖ-ਵੱਖ ਰਾਜਾਂ ਦੇ ਅੰਦਰ ਜਾ ਕੇ ਲੱਭੇ ਆ, ਉਹਨਾਂ 'ਚ ਕਾਫੀ ਦਮ ਹੈ, ਉਹਨਾਂ 'ਚ ਕਾਫੀ ਵਜ਼ਨ ਹੈ। ਜਾਂਚ ਦੇ ਵਿੱਚ ਬਹੁਤ ਕੁਝ ਐਸਾ ਸਾਹਮਣੇ ਆਇਆ ਜਿਹੜਾ ਪਿਛਲੇ ਸਮੇਂ ਤੋਂ ਲੁਕੋ ਕੇ ਰੱਖਿਆ ਗਿਆ, ਜਿਹੜਾ ਜੱਗ ਜ਼ਾਹਰ ਨਹੀਂ ਸੀ ਹੋਇਆ, ਔਰ ਉਹ ਵੱਡੀ ਪੱਧਰ ਦੇ ਉੱਤੇ ਸਾਬਤ ਕਰਦਾ ਕਿ ਉਹ ਉਹ ਪੈਸਾ ਲੁੱਟ ਦਾ ਪੈਸਾ, ਉਹ ਬੇਈਮਾਨੀ ਦੀ ਕਮਾਈ ਹੈ। ਸੋ ਦੂਸਰੀ ਜਿਹੜਾ ਕਿ ਸਿਮਲੇ ਦੇ ਵਿੱਚ ਜਿਹੜੀ ਜਾਇਦਾਦ ਮਜੀਠੀਆ ਪਰਿਵਾਰ ਵੱਲੋਂ ਸ਼ੋਅ ਕੀਤੀ ਗਈ ਹੈ, ਉਹ ਜੋ ਐਫੀਡੇਵਿਟ ਦੋ ਹਜ਼ਾਰ ਗਿਆਰਾਂ ਦਾ ਇਹਨਾਂ ਦੀ ਧਰਮ ਪਤਨੀ ਵੱਲੋਂ ਦਿੱਤਾ ਗਿਆ, ਧਰਮ ਪਤਨੀ ਦੇ ਨਾਂ ਦੇ ਉੱਤੇ ਜਿਹੜੀ ਜ਼ਮੀਨ ਉੱਥੇ ਸ਼ੋਅ ਕੀਤੀ ਗਈ ਆ ਸਿਮਲੇ ਦੇ ਅੰਦਰ, ਉਹ ਜਿਹੜੀ ਦੱਸੀ ਗਈ ਆ ਉਹ ਪੁਆਇੰਟ ਛਪੰਜਾ ਅਠਾਸੀ ਹੈ, ਭਾਵ ਉਹ ਲਗਭਗ ਇੱਕ ਏਕੜ ਜ਼ਮੀਨ ਜਿਹੜੀ ਐਫੀਡੇਵਿਟ ਜਿਹੜਾ ਚੋਣਾਂ ਦੇ ਦੌਰਾਨ ਉਮੀਦਵਾਰਾਂ ਵੱਲੋਂ ਦਿੱਤਾ ਜਾਂਦਾ, ਉਹਦੇ ਵਿੱਚ ਦੱਸੀ ਗਈ ਆ ਵੀ ਪੰਜਾਹ ਪੁਆਇੰਟ ਅਠਾਸੀ ਜ਼ਮੀਨ ਜਿਹੜੀ ਆ ਇੱਕ ਏਕੜ ਦੇ ਕਰੀਬ ਸਿਮਲੇ ਸਿਮਲੇ ਦੇ ਵਿੱਚ ਸਾਡੇ ਕੋਲ ਆ। ਸੋ ਜਿਹੜੇ ਤੱਥ ਵਿਜੀਲੈਂਸ ਦੇ ਹੱਥ ਲੱਗਿਆ ਕਿ ਸਿਮਲੇ ਦੇ ਅੰਦਰ ਸੈਂਕੜੇ ਨਹੀਂ, ਸੌਆਂ 'ਚ ਨਹੀਂ, ਬਲਕਿ ਹਜ਼ਾਰ ਗੁਣਾ ਜ਼ਿਆਦਾ ਜਿਹੜੀ ਆ ਉਹ ਜਾਇਦਾਦ ਉੱਥੇ ਵਿਜੀਲੈਂਸ ਦੇ ਹੱਥ ਲੱਗੀ ਆ, ਜੋ ਮਾਨਯੋਗ ਅਦਾਲਤ ਦੇ ਵਿੱਚ ਉਹਨਾਂ ਨੇ ਦੱਸਿਆ। ਤੇ ਇਥੋਂ ਇਹ ਸਾਬਤ ਹੁੰਦਾ ਕਿ ਕਿਸ ਤਰ੍ਹਾਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ, ਕਿਸ ਤਰ੍ਹਾਂ ਕਾਨੂੰਨ ਦੇ ਅੱਖੋਂ ਓਹਲੇ ਰੱਖਿਆ ਗਿਆ ਸਾਰਾ ਉਹ ਆਪਣਾ ਜਾਇਦਾਦ, ਆਪਣੀ ਉਹ ਪ੍ਰਾਪਰਟੀ। ਸੋ ਇੱਕ ਤਾਂ ਦੂਜਾ ਪੱਖ ਜਿਹੜਾ ਇਹ ਜਾਇਦਾਦ ਨੂੰ ਲੁਕੋ ਕੇ ਰੱਖਣ ਦਾ। ਤੀਜਾ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਇਹ ਕਰਨਾ ਚਾਹੁੰਦਾ ਕਿ ਜਦੋਂ ਬਿਕਰਮਜੀਤ ਸਿੰਘ ਮਜੀਠੀਆ ਪੰਜਾਬ ਦੇ ਮੰਤਰੀ ਸਨ, ਕਿਉਂਕਿ ਇਹ ਵੱਡੇ ਆਦਮੀ ਸੀਗੇ, ਕੁਝ ਜਾਇਦਾਦਾਂ ਜਿਹੜੀਆਂ ਰੈਵਨਿਊ ਰਿਕਾਰਡ ਨੂੰ ਚੇਂਜ ਕੀਤਾ ਗਿਆ, ਜਿਹੜੀਆਂ ਇਹਨਾਂ ਦੀਆਂ ਸੀਗੀਆਂ, ਇਹਨਾਂ ਦੇ ਪਰਿਵਾਰ ਦੀਆਂ ਸੀਗੀਆਂ, ਉਹ ਰੈਵਨਿਊ ਰਿਕਾਰਡ ਚੇਂਜ ਕੀਤਾ ਗਿਆ, ਤੱਥ ਜਿਹੜੇ ਆ ਵਿਜੀਲੈਂਸ ਦੇ ਹੱਥ ਲੱਗੇ ਆ। ਸੋ ਇਹ ਤਿੰਨ ਗੱਲਾਂ ਮੋਟੇ ਤੌਰ ਤੇ, ਸਿਮਲੇ ਦੇ ਅੰਦਰ ਏਡੀ ਵੱਡੇ ਪੈਮਾਨੇ ਤੇ ਜਾਇਦਾਦ ਖਰੀਦੀ ਗਈ ਹੈ, ਪਰ ਚੁਣਾਵੀ ਐਫੀਡੇਵਿਟ ਦੇ ਅੰਦਰ ਬਹੁਤ ਨਾ ਮਾਤਰ ਜੇ ਆਟੇ 'ਚ ਲੂਣ ਵਰਗੀ ਉਹ ਸ਼ੋਅ ਕੀਤੀ ਹੈ। ਸੋ ਮੰਤਰੀ ਹੁੰਦਿਆਂ ਜਿਹੜਾ ਰੈਵਨਿਊ ਰਿਕਾਰਡ ਦੇ ਅੰਦਰ ਸਾਫ਼ ਕੀਤਾ ਗਿਆ ਆਪਣੇ ਪੱਖ ਦੇ ਵਿੱਚ, ਸੋ ਇਹ ਸਾਬਤ ਕਰਦਾ ਕਿ ਅਕਾਲੀ ਭਾਜਪਾ ਸਰਕਾਰ ਦੇ ਦੌਰਾਨ ਜਿਹੜਾ ਸਮਾਨ ਇਕੱਠਾ ਕੀਤਾ ਗਿਆ, ਜਿਹੜਾ ਪੈਸਾ ਇਕੱਠਾ ਕੀਤਾ ਗਿਆ, ਚਾਹੇ ਉਹ ਜ਼ਮੀਨਾਂ ਦੇ ਰੂਪ 'ਚ ਹੋਵੇ, ਚਾਹੇ ਉਹ ਮਨੀ ਦੇ ਰੂਪ 'ਚ ਹੋਵੇ, ਇਹਦਾ ਸਿੱਧਾ ਸਿੱਧਾ ਅਰਥ ਹੈ ਕਿ ਪੰਜਾਬ ਦੇ ਲੋਕਾਂ ਦੀ ਲੁੱਟ ਕੀਤੀ ਗਈ ਹੈ, ਪੰਜਾਬ ਦੇ ਲੋਕਾਂ ਦੀ ਜੇਬਾਂ 'ਤੇ ਡਾਕਾ ਮਾਰਿਆ ਗਿਆ। ਤੇ ਸੋ ਇਹ ਇੱਕ ਐਸੀ ਜਮਾਤ ਹੈ ਰਾਜਨੀਤੀ ਦੇ ਅੰਦਰ ਜਿਹੜੀ ਸੱਤਾ 'ਚ ਆਉਣ ਵੇਲੇ ਖਾਸ ਕਰਕੇ ਪੰਜਾਬ ਦੀ, ਆਪਣੇ ਪ੍ਰਦੇਸ਼ ਦੀ ਇੰਨੀ ਵੱਡੇ ਪੈਮਾਨੇ ਤੇ ਲੁੱਟ ਕੀਤੀ ਗਈ, ਇੰਨੀ ਵੱਡੇ ਪੈਮਾਨੇ ਤੇ ਤਬਾਹੀ ਕੀਤੀ ਗਈ, ਰਿਕਾਰਡਾਂ ਨੂੰ ਖੁਰਦ-ਬੁਰਦ ਕੀਤਾ ਗਿਆ। ਸੋ ਅੱਜ ਮਾਨਯੋਗ ਅਦਾਲਤ ਨੇ ਉਹਨਾਂ ਦਾ ਚਾਰ ਦਿਨ ਦਾ ਜਿਹੜਾ ਰਿਮਾਂਡ ਦਿੱਤਾ, ਉਹ ਇਹ ਸਾਬਤ ਕਰਦਾ ਕਿ ਜਿਹੜੇ ਤੱਥ ਵਿਜੀਲੈਂਸ ਵੱਲੋਂ ਮਿਹਨਤ ਕਰਕੇ ਮਾਨਯੋਗ ਅਦਾਲਤ ਦੇ ਸਾਹਮਣੇ ਰੱਖੇ ਗਏ, ਉਹਨਾਂ ਵਿੱਚ ਹੋਰ ਬਹੁਤ ਵੱਡੀ ਗੁੰਜਾਇਸ਼ ਹੈ। ਸੋ ਇਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਵੇ, ਇਹਦੇ ਲਈ ਜਿਸ ਵੀ ਬੰਦੇ ਨੇ, ਜਿਸ ਵੀ ਵਿਅਕਤੀ ਨੇ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਉਹਦੇ ਮੰਤਕੀ ਸਿੱਟੇ ਤੱਕ ਉਹਨੂੰ ਪਹੁੰਚਾਉਣ ਦੇ ਲਈ ਪੰਜਾਬ ਦੇ ਲੋਕਾਂ ਦੇ ਨਾਲ ਖੜੀ ਆ। ਸੋ ਜਿਹਨੇ ਵੀ ਪੰਜਾਬ ਦੀ ਲੁੱਟ ਕੀਤੀ ਆ, ਉਹਨੂੰ ਕਾਨੂੰਨ ਦੇ ਮੁਤਾਬਕ ਜਿਹੜਾ ਉਹ ਕਟਹਿਰੇ 'ਚ ਖੜਾ ਕੀਤਾ ਜਾਊਗਾ। ਇਹਦੇ ਲਈ ਜਿਹੜਾ ਜੋ ਵੀ ਕਰਨਾ ਪਵੇ ਸਰਕਾਰ ਨੂੰ, ਸਰਕਾਰ ਉਹ ਲੱਗੀ ਹੈ।